1250 ਏਰੀਆ ਪਹਿਲਾਂ ਸੀਗਾ, 600 ਉੱਪਰ ਸੀ, 1800 ਏਰੀਆ ਨੂੰ ਥੋੜੀ ਮੋਟੀ ਪਾਰਟੀਸ਼ਨਾਂ ਨਾਲ ਹੀ ਬਾਈ ਚੇਂਜ ਕਰਤਾ ਤੁਸੀਂ, ਫਰੰਟ ਸਾਰਾ ਚੇਂਜ ਹੋ ਗਿਆ, ਵਿੱਚੋਂ ਕੋਈ ਕੰਧ ਚੱਕ ਕੇ ਇੱਧਰ ਲਾਤੀ, ਇੱਧਰ ਲਾਤੀ।
ਚੇਂਜ ਹੋ ਗਿਆ ਪੂਰਾ। ਹਾਂ, ਹਾਂਜੀ ਹਾਂਜੀ। ਇੱਧਰ ਲਾਤੀ।
ਜਿਵੇਂ ਬਾਈ ਹੁਣ ਅੱਜ ਕੱਲ੍ਹ ਚੱਲ ਰਿਹਾ, ਹੁਣ ਇੱਥੇ ਲੋਹੇ ਦੀਆਂ ਗਰਿੱਲਾਂ ਤੁਸੀਂ ਲਾ ਕੇ ਜਾਲੀ ਲਾਤੀ ਹੈ ਨਾ, ਕਿਉਂਕਿ ਟ੍ਰੈਂਡ ਦੇ ਹਿਸਾਬ ਨਾਲ ਜਿਵੇਂ ਕਲਾਸਿਕ ਲੁੱਕ ਬਣਾਈ ਹੈ ਤੁਸੀਂ ਬਾਹਰੋਂ, ਉਦਾਂ ਆਪਾਂ ਸਾਰੀ ਚੀਜ਼ ਉਦਾਂ ਹੀ ਸ਼ੂਟ ਕਰਦੀ ਸਾਰੀ ਤੇ ਲਾਈ ਹੈ, ਬੈਕ ਸਾਈਡ ਵੀ ਤੇ ਮੂਹਰੇ ਵੀ, ਹੈ ਨਾ।
ਹਾਂਜੀ ਹਾਂਜੀ। ਬਾਹਰੋਂ ਜੀ। ਹਾਂਜੀ ਹਾਂਜੀ।
ਇਦਾਂ ਬਣ ਕੇ ਤਿਆਰ ਹੋਣੀ ਹੈ ਜੀ ਕੋਠੀ ਬਾਈ
ਤੇ ਆਪਣਾ ਪਲਾਟ ਹੈਗਾ ਮੂਹਰੋਂ ਫਰੰਟ ਹੈਗਾ ਇਹ 25 ਫੁੱਟ ਜੀ, ਤੇ ਲੰਬਾਈ ਇਹਦੀ 50 ਫੁੱਟ ਹੈ।
ਜੀ,
ਇਹ 150 ਦੇ ਲਗਭਗ ਹੋ ਸਕਦਾ। ਮਰਲੇ 4.5 ਮਰਲੇ ਬਣਦੇ ਆ ਜੀ।
ਥੱਲੇ ਥੱਲੇ ਵਾਲੇ ਪੋਰਸ਼ਨ ਦੇ।
ਹਾਂਜੀ ਹਾਂਜੀ।
ਆ ਦੇਖੋ ਕੋਰਾਂ ਵਗੈਰਾ ਦੱਸਦੀਆਂ ਬਾਈ, ਬਾਈ ਦੇ ਕੰਮ ਦਾ ਜਿਹੜਾ ਕੁਆਲਿਟੀ ਹੁੰਦੀ ਆ ਉਹ ਆਪਾਂ ਨੂੰ ਤੁਹਾਨੂੰ ਕੈਮਰੇ ਰਾਹੀਂ ਪਤਾ ਲੱਗ ਜਾਣੀ ਹੈ, ਮੂੰਹੋਂ ਬੋਲਣ ਦੀ ਲੋੜ ਨਹੀਂ। ਜਿਵੇਂ ਇੱਧਰ ਆ ਗਈ ਬਾਈ, ਆਹ ਦੇਖੋ ਬਹੁਤ ਸੋਹਣੇ ਤਰੀਕੇ ਨਾਲ ਬਾਈ ਹੋਰਾਂ ਨੇ ਇੱਧਰ ਵੀ ਟਾਇਲ ਵਗੈਰਾ ਚਾੜੀ ਹੈ ਹਨਾ।
ਹਾਂਜੀ। ਇਧਰ ਇਹ ਕੰਮ ਚੱਲੀ ਜਾਂਦਾ ਜੀ ਟਾਇਲ ਦਾ।
ਠੀਕ ਹੈ, ਠੀਕ ਹੈ ਬਾਈ।
ਹਾਂਜੀ, ਇਹ ਆਪਾਂ ਜੀ ਗੋਰਾ ਟਾਇਲ ਤੋਂ ਰਾਮਪੁਰਾ ਫੂਲ।
ਤੇ ਜਿਵੇਂ ਇੱਧਰ ਬਾਈ ਅੜੇਸੇ ਵਗੈਰਾ ਪਏ ਨੇ ਸਾਰੇ,
ਇਹ ਸਾਰਾ ਗੋਰਾ ਟਾਇਲ ਤੋਂ ਜੀ, ਆਪਾਂ ਨੂੰ ਇੱਕ ਜਗ੍ਹਾ ਤੋਂ ਹੀ ਮਿਲ ਗਿਆ ਸਭ ਕੁਝ।
ਟੋਟਲੀ ਸਮਾਨ
ਟੋਟਲੀ ਚੀਜ਼ ਆਪਾਂ ਨੂੰ ਇੱਕ ਜਗ੍ਹਾ ਤੋਂ ਮਿਲ ਗਈ ਹੈ ਜੀ।
ਚਣਾਈ ਦਾ ਕੰਮ ਵੀ ਖੁਦ ਕੀਤਾ ਬਾਈ, ਟਾਈਲਾਂ ਦਾ ਵੀ ਖੁਦ।
ਹਾਂਜੀ, ਟਾਇਲਾਂ ਦਾ ਵੀ ਖੁਦ ਹੀ ਕਰ ਰਹੇ ਹਾਂ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਲੈ ਕੇ ਆਇਆ ਤੁਹਾਡੇ ਵਾਸਤੇ ਇੱਕ ਰੈਨੋਵੇਟ ਕੀਤਾ ਹੋਇਆ ਘਰ, ਜਿਹੜਾ ਬਾਈ ਹੋਰਾਂ ਨੇ ਸਾਰੀ ਚਣਾਈ ਵਗੈਰਾ ਬਾਈ ਹੋਰਾਂ ਨੇ ਕੀਤੀ ਹੈ। ਸਾਰਾ ਕੰਮ ਇਹਦਾ ਟੋਟਲ ਟਾਈਲਾਂ ਤੋਂ ਲਾ ਕੇ ਟੋਟਲੀ ਕੰਮ ਬਾਈ ਹੋਰੀ ਖੁਦ ਕਰਨਗੇ, ਸਾਰਾ ਬਾਈ ਹੋਰਾਂ ਨੂੰ ਤਜਰਬਾ ਕੰਮ ਕਰਨ ਦਾ, ਤੇ ਇਹਨਾਂ ਨਾਲ ਗੱਲਬਾਤ ਆਪਾਂ ਕਰਾਂਗੇ। ਆਪਾਂ ਇੱਕ ਸ਼ਹਿਰ ਦੇ ਵਿੱਚ ਖੜੇ ਹਾਂ, ਰਾਮਪੁਰਾ ਸ਼ਹਿਰ ਹੈ ਜੀ, ਜ਼ਿਲ੍ਹਾ ਬਠਿੰਡਾ ਦੇ ਵਿੱਚ। ਤੇ ਇਹ ਰੈਨੋਵੇਟ ਘਰ ਦਾ ਜਿਹੜਾ ਤੁਸੀਂ ਫਰੰਟ ਹੈ ਜੀ ਇਹਦਾ, ਤੇ ਇਹ ਵੀ ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ ਕਿੰਨਾ ਏਰੀਆ ਬਣਦਾ, ਸਾਰੀ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਆਪਣਾ ਨਾਮ ਦੱਸ ਦਿਓ ਜੀ, ਆਪਾਂ ਖੜੇ ਕਿਹੜੀ ਜਗ੍ਹਾ 'ਤੇ ਨਾ ਉਹ ਵੀ ਦੱਸ ਦਿਓ, ਤੇ ਸਾਨੂੰ ਪਲਾਟ ਦੀ ਲੰਬਾਈ ਤੇ ਚੌੜਾਈ ਜਿਹੜਾ ਆਪਾਂ ਰੈਨੋਵੇਟ ਕਰ ਰਹੇ ਹਾਂ ਘਰ, ਉਹ ਸਾਰਾ ਕੁਝ ਦੱਸੋ ਜੀ।
ਨਾਮ ਮੇਰਾ ਜਗਸੀਰ ਸਿੰਘ ਹੈ ਜੀ, ਤੇ ਖੜੇ ਆਪਾਂ ਰਾਮਪੁਰਾ ਫੂਲ ਹੈ ਸ਼ਹਿਰ ਦੇ ਵਿੱਚ ਜੀ।
ਠੀਕ ਠੀਕ ਹੈ ਬਾਈ
ਤੇ ਆਪਣਾ ਪਲਾਟ ਹੈਗਾ ਮੂਹਰੋਂ ਫਰੰਟ ਹੈਗਾ ਇਹ 25 ਫੁੱਟ ਜੀ, ਤੇ ਲੰਬਾਈ ਇਹਦੀ 50 ਫੁੱਟ ਹੈ।
ਜੀ, ਠੀਕ ਹੈ। ਐਲੀਵੇਸ਼ਨ ਹੈ, ਘਰ ਰੈਨੋਵੇਟ ਕਰ ਰਹੇ ਹੋ ਤੁਸੀਂ, 25 ਬਾਏ 50 ਦਾ ਪਲਾਟ ਹੈ, 1250 ਬਣ ਗਿਆ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬਾਈ ਜੇ ਆਪਾਂ ਸ਼ਹਿਰ ਦੇ ਵਿੱਚ ਹੈ, ਸ਼ਹਿਰ ਦੇ ਵਿੱਚ ਕਈ ਭਰਾ ਆਪਣੇ ਸਮਝਦੇ ਆ ਗਜ਼ਾਂ ਦੇ ਵਿੱਚ ਜ਼ਿਆਦਾ ਸਮਝਦੇ ਆ, ਕਿੰਨੇ ਕੁ ਗਜ਼ ਜਗ੍ਹਾ ਬਣਦੀ ਹੈ?
ਹਾਂਜੀ। ਇਹ 150 ਦੇ ਲਗਭਗ ਹੋ ਸਕਦਾ ਜੀ।
ਠੀਕ ਹੈ, ਜੇ ਮਰਲੇ ਵੀ ਬਾਈ ਦੱਸ ਦਿਓ,
ਹਾਂਜੀ, ਮਰਲੇ 4.5 ਮਰਲੇ ਬਣਦੇ ਆ ਜੀ।
ਥੱਲੇ ਥੱਲੇ ਵਾਲੇ ਪੋਰਸ਼ਨ ਦੇ।
ਹਾਂਜੀ ਹਾਂਜੀ।
1250 ਸਕੁਅਰ ਫੁੱਟ ਹੈ, ਉੱਪਰ ਵਾਲਾ ਪੋਰਸ਼ਨ ਅਲੱਗ ਤੋਂ ਹੈ, ਉਹ ਕਿੰਨਾ ਕੁ ਹੈ ਬਾਈ?
ਉਹ ਅਲੱਗ ਤੋਂ ਆ ਜੀ, ਉਹ 700 ਫੁੱਟ ਏਰੀਆ ਉੱਪਰ ਹੈ ਜੀ।
ਤੇ ਬਾਈ ਹੁਣ ਇੱਥੋਂ ਦੀ ਗੱਲ ਕਰੋ ਫਰੰਟ ਦੀ, ਇੱਥੇ ਬਾਈ ਇਹਦੇ ਤੇ ਹੁਣ ਜਿਹੜਾ ਮੰਨ ਕੇ ਚਲੋ ਬਣਾ ਕੇ ਤੁਸੀਂ ਰੈਡੀ ਕਰਤਾ, ਆਰਚਾਂ ਵਗੈਰਾ ਬਹੁਤ ਸੋਹਣੀਆਂ ਬਣਾਈਆਂ ਬਾਈ ਤੁਸੀਂ।
ਹਾਂਜੀ ਹਾਂਜੀ। ਹਾਂਜੀ,
ਬਾਈ ਦੇ ਕੰਮ ਦੀ ਸਫਾਈ ਤੁਸੀਂ ਦੇਖ ਸਕਦੇ ਹੋ। ਕਿੰਨੇ ਟਾਈਮ ਦਾ ਤਜਰਬਾ ਬਾਈ ਆਪਾਂ ਨੂੰ?
ਆਪਾਂ ਨੂੰ ਕੰਮ ਕਰਦੇ ਨੂੰ ਤਾਂ 14-15 ਸਾਲ ਹੋ ਗਏ ਜੀ, 10 ਸਾਲ ਦਾ ਫੁੱਲ ਤਜਰਬਾ ਜੀ ਆਪਾਂ ਨੂੰ
10 ਸਾਲ ਹੋ ਗਏ ਤੁਹਾਨੂੰ ਕੋਠੇ ਠੇਕੇ ਵਗੈਰਾ ਲੈਂਦੇ ਹੋ।
ਲੈਂਦਿਆਂ ਨੂੰ। ਹਾਂਜੀ
ਤੇ ਬਾਈ ਹੁਣ ਇੱਥੋਂ ਆ ਦੇਖੋ ਕੋਰਾਂ ਵਗੈਰਾ ਦੱਸਦੀਆਂ ਬਾਈ, ਬਾਈ ਦੇ ਕੰਮ ਦਾ ਜਿਹੜਾ ਕੁਆਲਿਟੀ ਹੁੰਦੀ ਆ ਉਹ ਆਪਾਂ ਨੂੰ ਤੁਹਾਨੂੰ ਕੈਮਰੇ ਰਾਹੀਂ ਪਤਾ ਲੱਗ ਜਾਣੀ ਹੈ, ਮੂੰਹੋਂ ਬੋਲਣ ਦੀ ਲੋੜ ਨਹੀਂ।
ਹਾਂਜੀ।
ਬਾਈ ਜਿਹੜੀ ਆਹ ਚੀਜ਼ ਹੈ ਫਰੰਟ ਆ ਗਿਆ, ਇੱਥੇ ਕੀ ਕੀ ਹੋਰ ਲੱਗਣਾ ਆਪਾਂ ਉਹ ਨਾਲ ਦੱਸ ਦਈਏ, ਕਿਉਂਕਿ ਫਰੰਟ ਆਪਾਂ ਲੁੱਕ ਵੀ ਲਾ ਦਾਂਗੇ ਨਾਲ
ਹਾਂਜੀ, ਇਹਦੇ 'ਤੇ ਗ੍ਰਿਲ ਵਗੈਰਾ ਲੱਗ ਚੁੱਕੀ ਹੈ ਜੀ ਸਾਰੀ, ਇੱਕ ਟਾਇਲ ਰਹਿ ਗਈ ਲੱਗਣ ਵਾਲੀ।
ਜੀ।
ਅਤੇ ਹਾਂਜੀ, ਇਹ ਟਾਇਲ ਆਪਣੇ ਕੋਲ ਆਈ ਵੀ ਹੈ ਜੀ।
ਇਹ ਲਿਆਂਦੀ ਪਈ ਆ ਬਾਈ? ਠੀਕ ਹੈ, ਇਹ ਕਿੱਥੋਂ ਲਿਆਂਦੀ ਬਾਈ ਉਹ ਵੀ ਦੱਸ ਦਿਓ ਆਪਣਾ।
ਇਹ ਵੀ ਗੋਰਾ ਟਾਇਲ ਤੋਂ ਆਈ ਵੀ ਹੈ ਜੀ ਸਾਰੀ।
ਠੀਕ ਹੈ, ਇੱਥੇ ਵੀ ਲੱਗਣੀ ਹੈ ਬਾਈ?
ਹਾਂਜੀ, ਇੱਧਰ ਵੀ ਟਾਇਲ ਲੱਗਣੀ ਹੈ ਜੀ, ਇਹਦੇ ਨਾਲ ਦਾ ਹੀ ਫਰੰਟ ਇੱਧਰ ਬਣਨਾ ਜੀ।
ਠੀਕ ਹੈ, ਅੱਛਾ ਅੱਛਾ।
ਇੱਧਰ ਗੇਟ ਲੱਗਣਾ ਇੱਕ, ਇੱਕ ਇੱਧਰ ਕੰਧ ਬਣਨੀ ਹੈ ਉਹਦੇ 'ਤੇ।
ਤੇ ਇੱਥੇ ਬਾਈ ਕੀ ਲੱਗਣਾ ਸਾਰੇ ਤੇ?
ਇਹਦੇ 'ਤੇ ਵੀ ਟਾਇਲ ਹੀ ਲੱਗਣੀ ਹੈ ਸਾਰੇ 'ਤੇ ਜੀ।
ਠੀਕ ਹੈ। ਤੇ ਦੋਸਤੋ ਜਦੋਂ ਇਹ ਫਰੰਟ ਲੁੱਕ ਕੋਠੀ ਪਲਾਸਟਰ ਵਗੈਰਾ ਹੋ ਗਈ ਹੁਣ, ਤੇ ਇਹਦੇ ਟਾਇਲ ਵਗੈਰਾ ਲਾ ਕੇ ਜਦੋਂ ਇਹ ਸਾਰੀ ਪੇਂਟ ਹੋ ਗਈ, ਬਾਅਦ ਦੇ ਵਿੱਚ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਆਜੋ ਬਾਈ ਆਪਾਂ ਗੱਲ ਕਰਦੇ ਹਾਂ, ਇੱਥੋਂ ਪੋਰਚ ਆ ਗਿਆ ਬਾਈ ਹੈ ਨਾ। ਤੇ ਹੁਣ ਬਾਈ ਸਾਨੂੰ ਇਹ ਦੱਸੀ ਜਾਇਓ ਕੀ ਕੀ ਤੁਸੀਂ ਚੇਂਜ ਕੀਤਾ, ਕਿੱਥੋਂ ਕਿਹੜੀ ਕੰਧ ਚੱਕੀ ਸੀ, ਕਿਹੜੀ ਲਾਈ ਹੈ, ਕਿਹੜੀ ਪਹਿਲਾਂ ਸੀ।
ਹਾਂਜੀ, ਇਹ ਪੋਰਚ
ਆਪਾਂ ਇੱਥੋਂ ਸ਼ੁਰੂ ਕਰਦੇ ਹਾਂ ਬਾਈ, ਇੱਧਰੋਂ।
ਠੀਕ ਹੈ ਜੀ। ਹਾਂਜੀ,
ਇੱਧਰ ਬਾਈ ਕੁਛ ਕੀਤਾ?
ਇੱਧਰੋਂ ਕੋਈ ਚੇਂਜ ਨਹੀਂ ਹੋਈ ਜੀ, ਇੱਧਰੋਂ ਤਕਰੀਬਨ ਉਸ ਤਰ੍ਹਾਂ ਹੀ ਰਿਹਾ ਹੈਗਾ।
ਠੀਕ ਹੈ, ਆਹ ਵਿੰਡੋ ਸੇਮ ਹੀ ਰੱਖ ਲਈ,
ਵਿੰਡੋ ਇਹ ਚੇਂਜ ਕਰਨੀ ਹੈ ਜੀ, ਵਿੰਡੋ ਇਹ ਕੱਢ ਕੇ, ਇਹ ਕਮਰਾ ਪਹਿਲਾਂ ਸੀਗਾ ਜੀ, ਵਿੰਡੋ ਕੱਢ ਕੇ ਆਪਾਂ ਉਹਦੀ ਸਾਗਵਾਨ ਦੀ ਪਾਉਣੀ ਆ ਜੀ, ਪੂਰਾ ਟਫਨ ਲਾਉਣਾ ਗਾ, ਪੱਲੇ ਵਗੈਰਾ ਕੈਂਸਲ ਕਰ ਦੇਣੇ ਆ ਜੀ ਸਾਰੇ।
ਵਿੰਡੋ ਚੇਂਜ ਕਰ ਰਹੀਆਂ ਨੇ। ਇਹ ਕਮਰਾ ਪਹਿਲਾਂ ਸੀਗਾ। ਠੀਕ ਹੈ, ਠੀਕ ਹੈ ਬਾਈ। ਤੇ ਬਾਈ ਆਹ ਪੋਰਚ ਬਣ ਗਿਆ।
ਇਹ ਪੋਰਚ ਬਣ ਗਿਆ ਜੀ।
ਇਹ ਬਾਈ ਪਹਿਲਾਂ ਬਾਹਰ ਦੀ ਪੌੜੀਆਂ ਇੱਥੋਂ ਚੜਾਈਆਂ ਹੋਈਆਂ ਸੀ, ਪੋਰਚ ਹੀ ਸੀਗਾ ਇਹ ਪਹਿਲਾਂ।
ਹਾਂਜੀ ਹਾਂਜੀ।
ਠੀਕ ਹੈ, ਡੂਪਲੈਕਸ ਆ ਬਾਈ, ਉੱਪਰ ਦਿਖਾ ਦਿਓ ਹਨਾ। ਤੇ ਇੱਥੋਂ ਬਾਈ ਆਪਾਂ ਚੱਲੀਏ ਅੰਦਰ। ਕਿੰਨੇ ਕੁ ਬੈੱਡਰੂਮ ਬਣਾਏ ਆ ਇਹਦੇ 'ਚ?
ਇਹ 'ਚ ਦੋ ਬੈੱਡਰੂਮ ਆ ਜੀ।
ਦੋ ਬੈੱਡਰੂਮ ਨੇ।
ਹਾਂਜੀ ਹਾਂਜੀ।
ਹੁਣ ਜੇ ਬਾਈ ਇੱਥੇ ਆ ਗਏ ਆਪਾਂ ਨਾ, ਲੌਬੀ ਦੇ ਵਿੱਚ ਐਂਟਰ ਹੋਏ ਆ, ਕਿਹੜਾ ਕਿਹੜਾ ਰੂਮ ਕਿੱਥੇ ਕਿੱਥੇ ਸੀ, ਤੁਸੀਂ ਇਹਦੇ 'ਚ ਚੇਂਜ ਕੀ ਕੀਤਾ?
ਹਾਂਜੀ। ਹਾਂਜੀ।
ਕਿਉਂਕਿ ਡਿਜ਼ਾਈਨ ਬਾਰੇ ਵੀ ਗੱਲ ਕਰਾਂਗੇ, ਡਿਜ਼ਾਈਨ ਕਿਹਨਾਂ ਨੇ ਕੀਤਾ ਬਾਈ, ਉਹਨਾਂ ਦਾ ਨਾਮ ਵੀ ਜ਼ਰੂਰ ਦੱਸ ਦਿਓ।
ਇਹ ਡਿਜ਼ਾਈਨ ਕੀਤਾ ਜੀ ਇੱਥੇ ਰਾਮਪੁਰਾ ਫੂਲ ਤੋਂ ਆ, ਪ੍ਰਗਟ ਆਰਕੀਟੈਕਟ ਜੀ।
ਪ੍ਰਗਟ ਬਾਈ, ਠੀਕ ਹੈ, ਠੀਕ ਹੈ ਬਾਈ।
ਹਾਂਜੀ। ਤੇ
ਬਹੁਤ ਸੋਹਣਾ, ਕਹਿਣ ਦਾ ਮਤਲਬ ਹੁਣ ਦੇ ਹਿਸਾਬ ਦੇ ਨਾਲ ਵਧੀਆ ਡਿਜ਼ਾਈਨ ਤਿਆਰ ਕਰਤਾ ਬਾਈ ਉਹਨਾਂ ਨੇ।
ਹਾਂਜੀ ਹਾਂਜੀ।
ਕਿਹੜੇ ਕਿਹੜੇ ਰੂਮ ਪਹਿਲਾਂ ਸੀ ਉਹ ਜ਼ਰੂਰ ਦੱਸ ਦਿਓ ਬਾਈ। ਹੁਣ ਇੱਥੇ ਕੀ ਸੀ?
ਇਹਦੇ ਵਿੱਚੋਂ ਇਹ ਤਾਂ ਕਿਚਨ ਇੱਥੇ ਸੀ, ਉਹ ਬਿਲਕੁਲ ਛੋਟੀ ਸੀ, ਇਹਦੇ ਨਾਲ ਨਾ ਇੱਕ ਰੂਮ ਸੀਗਾ ਸਟੋਰ, ਉਹ ਆਪਾਂ ਇੱਥੋਂ ਕੈਂਸਲ ਕਰਤਾ ਜੀ, ਉਹ ਚੱਕਤਾ ਜੀ।
ਅੱਛਾ, ਉਹ ਚੱਕਤਾ ਬਾਈ ਇੱਥੋਂ। ਠੀਕ ਹੈ, ਠੀਕ ਹੈ,
ਕਿਚਨ ਵੱਡੀ ਕਰਤੀ, ਵਾਸ਼ ਬੇਸਿਨ ਏਰੀਆ ਇੱਥੇ ਲਿਆਂਦਾ ਜੀ ਇੱਧਰੋਂ।
ਠੀਕ ਹੈ। ਹਜੇ ਬਾਈ ਕੰਮ ਚੱਲੀ ਜਾਂਦਾ ਵੈਸੇ, ਕੰਮ ਸਮਾਨ ਵਗੈਰਾ ਤਾਂ ਖਿੰਡਿਆ ਪਿਆ ਹਨਾ।
ਹਜੇ ਕੰਮ ਚੱਲੀ ਜਾਂਦਾ ਜੀ, ਤਾਂ ਖੰਡਿਆ ਪਿਆ ਜੀ।
ਤੇ ਇੱਧਰ ਵਾਸ਼ ਬੇਸਿਨ ਦੇਤਾ, ਇੱਥੋਂ ਕੰਧ ਲਾਤੀ ਹਨਾ, ਕੰਧ ਲਾ ਕੇ ਵਾਸ਼ ਬੇਸਿਨ ਦੇਤਾ ਬਾਈ ਇੱਧਰਲੇ ਪਾਸੇ।
ਹਾਂਜੀ, ਇੱਧਰ ਵਾਸ਼ ਬੇਸਿਨ। ਹਾਂਜੀ ਹਾਂਜੀ। ਵਾਸ਼ ਬੇਸਿਨ ਏਰੀਆ ਦੇਤਾ ਜੀ ਇੱਧਰ।
ਤੇ ਇੱਧਰ ਬਾਈ ਬੈੱਡਰੂਮ,
ਇੱਧਰ ਬੈੱਡਰੂਮ ਬਣਾਤਾ ਜੀ, ਮਾਸਟਰ ਬੈੱਡਰੂਮ।
ਇਹ ਪਹਿਲਾਂ ਐਡਾ ਹੀ ਸੀ ਬਾਈ,
ਇਹ ਪਹਿਲਾਂ ਬੈੱਡਰੂਮ ਐਡਾ ਹੀ ਸੀਗਾ ਜੀ, ਇਹਦੇ ਵਿੱਚ ਚੇਂਜ ਕੀਤਾ ਗਾ। ਇੱਕ ਤਾਂ ਇਹਦੇ ਵਿੱਚ ਕਪਬੋਰਡ ਦਿੱਤਾ ਜੀ, ਹੁਣ ਸਟੋਰ ਦੇ ਵਿੱਚੋਂ ਅੱਧੀ ਜਗ੍ਹਾ ਉੱਧਰ ਕਵਰ ਕਰ ਲਈ ਜੀ।
ਦਿਖਾ ਦੇ ਬਾਈ। ਤੇ ਇੱਧਰ ਬਾਈ
ਇੱਧਰ ਡਰੈਸਿੰਗ ਬਣਾਤਾ ਜੀ, ਪਹਿਲਾਂ ਇਹਦੇ 'ਚ ਨਹੀਂ, ਪਹਿਲਾਂ ਡਰੈਸਿੰਗ ਹੈ ਨਹੀਂ ਸੀਗਾ ਜੀ।
ਪਹਿਲਾਂ ਹੈ ਨਹੀਂ ਸੀ? ਠੀਕ ਹੈ,
ਇਹ ਪਹਿਲਾਂ ਡਰੈਸਿੰਗ ਇੱਥੋਂ ਬਾਥਰੂਮ ਹੀ ਸੀਗਾ ਜੀ ਇੰਨਾ।
ਠੀਕ ਹੈ ਬਾਈ, ਠੀਕ ਹੈ,
ਫਿਰ ਹੁਣ ਅਸੀਂ ਅੱਗੇ ਵਧਾ ਕੇ ਥੋੜ੍ਹਾ ਜਿਹਾ ਛੱਤ ਕੇ ਇਹਦਾ ਜਾਲ ਸੀ ਜਿਹੜਾ ਉਹ ਘੱਟ ਕਰਤਾ ਉੱਪਰ ਵਾਲਾ ਤੇ ਬਾਥਰੂਮ ਵੱਡਾ ਕਰਤਾ ਜੀ।
ਠੀਕ। ਅੱਛਾ, ਇੱਥੇ ਓਪਨ ਏਰੀਆ ਸੀ ਜਾਲ ਵਾਲਾ, ਹੁਣ ਤੁਸੀਂ ਇਹ ਏਰੀਆ ਦੀ ਵਰਤੋਂ ਕੀਤੀ ਹੈ, ਇਹਦੀ ਡਰੈਸਿੰਗ ਤੇ ਵਾਸ਼ਰੂਮ ਅਟੈਚ ਕਰਤੇ।
ਓਪਨ ਏਰੀਆ ਸੀ। ਹਾਂਜੀ ਹਾਂਜੀ। ਬਾਥਰੂਮ ਅਟੈਚ ਕਰਤਾ ਜੀ।
ਤੇ ਬਾਈ ਨਾਲ ਦੀ ਨਾਲ ਦੱਸੀ ਜਾਇਓ ਭਰਾ, ਜਿਵੇਂ ਹੁਣ ਤੁਸੀਂ ਨੂੰ ਬਾਈ 10-11 ਸਾਲ ਹੋ ਗਏ ਕੰਮ ਕਰਦੇ ਨੂੰ ਹਨਾ, ਤੁਸੀਂ ਬਾਈ ਫਿਰ ਇਹਦੇ ਚ ਨਾਲ ਨਾਲ ਮੰਨ ਕੇ ਚੱਲੋ ਜਿਵੇਂ ਆਹ ਟਾਇਲ ਵਗੈਰਾ ਲੱਗੀ ਪਈ ਹੈ, ਇਹ ਤੁਸੀਂ ਖੁਦ ਹੀ ਲਾਉਂਦੇ ਹੋ?
ਹਾਂਜੀ। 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 ਹਾਂਜੀ, ਖੁਦ ਹੀ ਲਾਉਣੇ ਆ ਜੀ ਟਾਇਲ।
ਤੁਸੀਂ ਇਹਦੇ 'ਚ ਆਪਣਾ ਜਿਹੜਾ ਕੰਮ ਕਰਨਾ, ਚੜਾਈ ਦਾ ਵੀ ਤੁਸੀਂ ਕੀਤਾ, ਟਾਇਲ ਦਾ ਵੀ ਤੁਸੀਂ ਕੀਤਾ।
ਚਨਾਈ ਦਾ ਵੀ ਕੀਤਾ, ਟਾਇਲ ਦਾ ਵੀ ਆਪਾਂ ਖੁਦ ਕੀਤਾ ਹੈਗਾ ਜੀ। ਹਾਂਜੀ।
ਆਪਾਂ ਇੱਥੋਂ ਦਿਖਾਵਾਂਗੇ, ਦੂਜਾ ਬੈੱਡਰੂਮ ਬਾਅਦ ਦੇ ਵਿੱਚ ਦਿਖਾਉਂਦੇ ਆ, ਇੱਧਰ ਦਿਖਾਉਂਦੇ ਆ ਬਾਈ। ਆਪਾਂ ਆਹ ਲੌਬੀ ਦੇ ਵਿੱਚ ਖੜੇ ਆ, ਲੈਫਟ ਸਾਈਡ ਦੇ ਉੱਤੇ ਬਾਈ ਆਹ ਇੱਧਰ ਆ ਗਿਆ ਡਰਾਇੰਗ ਰੂਮ ਦਾ ਏਰੀਆ।
ਹਾਂਜੀ ਹਾਂਜੀ, ਡਰਾਇੰਗ ਰੂਮ ਆ।
ਇਹ ਐਡਾ ਹੀ ਸੀ ਬਾਈ ਪਹਿਲਾਂ?
ਇਹ ਡਰਾਇੰਗ ਰੂਮ ਐਡਾ ਹੀ ਸੀਗਾ ਜੀ।
ਠੀਕ ਹੈ। ਇਹਦੇ 'ਚ ਉੱਪਰ ਡਾਊਨ ਸੀਲਿੰਗ ਵਗੈਰਾ ਵੀ ਹੋ ਗਈ ਨਾ।
ਹਾਂਜੀ। ਡਾਊਨ ਇਹ ਨਵੀਂ ਕਰੀ ਹੈ ਜੀ ਆਪਾਂ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਇਹ ਹੋ ਗਈ ਬਾਈ ਡਾਊਨ ਸੀਲਿੰਗ। ਤੇ ਇਹਦੇ 'ਚ ਬਾਈ ਹੁਣ ਜਿਵੇਂ ਮੰਨ ਕੇ ਚੱਲੋ ਤੁਸੀਂ ਇੱਥੇ ਟਾਇਲ ਲਾਈ ਪਈ ਹੈ, ਕਿੰਨੇ ਬਾਈ ਕਿੰਨੇ ਦਾ ਸਾਈਜ਼ ਲਾਇਆ ਬਾਈ?
ਹਾਂਜੀ ਹਾਂਜੀ। ਇਹ ਟੋਟਲੀ 32 64 ਲੱਗਿਆ ਜੀ ਸਾਰਾ।
ਅੱਛਾ, ਵਿੱਚ ਲੋਬੀ 'ਚ ਵਿੱਚ ਇੱਥੇ।
ਪੂਰੀ ਰੂਮ ਵੀ ਦੋਨੇ ਕੰਪਲੀਟ ਆ ਜੀ, ਬਾਥਰੂਮ ਹੈ ਨਹੀਂ।
ਤੇ ਬਾਈ ਇੱਕ ਸਾਨੂੰ ਨਾ ਆਪਣੇ ਭਰਾਵਾਂ ਨੂੰ ਇਹ ਜ਼ਰੂਰ ਸੁਜੈਸ਼ਨ ਦਿਓ, ਤੁਸੀਂ ਦੱਸੋ ਜ਼ਰੂਰ, ਕਿਉਂਕਿ ਬਾਈ ਅਸੀਂ ਸਾਡਾ ਨਾ ਮਕਸਦ ਹੁੰਦਾ ਹੈ, ਅਸੀਂ ਕੋਠੀ ਦਿਖਾਉਣੇ ਆ, ਅਸੀਂ ਉਹਦੇ 'ਚ ਜੋ ਵੀ ਤੁਸੀਂ ਮਟੀਰੀਅਲ ਵਰਤਿਆ ਹੁੰਦਾ, ਜਿਵੇਂ ਸੀਮੈਂਟ ਵਰਤਿਆ ਹੁੰਦਾ, ਤੁਸੀਂ ਕਿਹੜਾ ਵਰਤਿਆ ਬਾਈ ਉਹ ਵੀ ਦੱਸੋ।
ਹਾਂਜੀ। ਠੀਕ।
ਤੇ ਬਾਈ ਕਹਿਣ ਦਾ ਮਤਲਬ ਵੀ ਜਿਹੜੀ ਜਿਹੜੀ ਚੀਜ਼ ਆਪਣਾ ਮਕਸਦ ਹੁੰਦਾ ਵੀ ਜਿਹੜੇ ਜਿਹੜੇ ਮਿਸਤਰੀ ਇਹ ਚੀਜ਼ਾਂ ਵਰਤਦੇ ਨੇ ਜਾਂ ਘਰ ਵਾਲਾ ਬੰਦਾ ਵਰਤਦਾ, ਆਪਾਂ ਉਹ ਜ਼ਰੂਰ ਪੁੱਛਿਆ ਕਰੀਏ ਵੀ ਕਿਹੜੀ ਬਾਈ ਤੁਸੀਂ ਕਿਹੜੀ ਚੀਜ਼ ਵਰਤੀ ਹੈ, ਸੀਮੈਂਟ ਕਿਹੜਾ ਵਰਤਿਆ, ਸਰੀਆ ਕਿਹੜਾ ਵਰਤਿਆ।
ਹਾਂਜੀ। ਠੀਕ।
ਤਾਂ ਕਿ ਆਪਣੀ ਉਹ ਵੀਡੀਓ ਦੇਖ ਕੇ ਆਪਣੇ ਭਰਾ ਵੀ ਉਹੀ ਚੀਜ਼ ਨੂੰ ਵਰਤਣ ਦੀ ਕੋਸ਼ਿਸ਼ ਕਰਨ, ਹਨਾ? ਜਿਵੇਂ ਵੀ ਮੰਨ ਕੇ ਚੱਲੋ ਉਹਨਾਂ ਨੂੰ ਵਧੀਆ ਲੱਗੇ, ਜ਼ਿਆਦਾਤਰ ਕੋਠੀਆਂ ਜਿਹੜੀ ਚੀਜ਼ ਯੂਜ਼ ਹੁੰਦੀ ਹੈ।
ਹਾਂਜੀ ਹਾਂਜੀ। ਠੀਕ ਹੈ ਜੀ।
ਹੁਣ ਬਾਈ ਇੱਥੋਂ ਖੜੇ ਹਾਂ ਆਪਾਂ, ਇੱਥੋਂ ਆਪਾਂ ਡਰਾਇੰਗ ਰੂਮ ਏਰੀਆ ਆ ਗਿਆ, ਡਾਊਨ ਸੀਲਿੰਗ ਇਹਦੇ 'ਚ ਹੋ ਗਈ।
ਹਾਂਜੀ।
ਤੇ ਹੁਣ ਇਹਦੇ 'ਚ ਆਹ ਜਿਵੇਂ ਆਹ ਟਾਇਲ ਪਈ ਹੈ, ਤੁਸੀਂ ਕਹਿੰਦੇ ਲੱਗ ਗਈ ਬਾਈ ਕਿ ਪਈ ਹੈ ਹਜੇ?
ਇਹ ਹਜੇ ਰਹਿੰਦੀ ਹੈ ਜੀ ਕੁਛ ਅੰਦਰ ਲੱਗਣ ਵਾਲੀ ਰਹਿੰਦੀ ਹੈ।
ਇਹ ਵੀ ਸੇਮ ਸਾਈਜ਼ ਹੈ ਨਾ?
ਇਹ ਵੀ ਸੇਮ ਸਾਈਜ਼ ਹੈ ਸਾਰਾ 32 64।
ਤੇ ਬਾਈ ਇਹਦੇ ਬਾਰੇ ਜ਼ਰੂਰ ਦੱਸੋ ਜੀ, ਕਿੱਥੋਂ ਖਰੀਦੀ ਹੈ ਇਹ?
ਇਹ ਆਪਾਂ ਜੀ ਗੋਰਾ ਟਾਇਲ ਤੋਂ, ਰਾਮਪੁਰਾ ਫੂਲ।
ਤੇ ਜਿਵੇਂ ਇੱਧਰ ਬਾਈ ਅੜੇਸੇ ਵਗੈਰਾ ਪਏ ਨੇ ਸਾਰੇ,
ਇਹ ਸਾਰਾ ਗੋਰਾ ਟਾਇਲ ਤੋਂ ਜੀ, ਆਪਾਂ ਨੂੰ ਇੱਕ ਜਗ੍ਹਾ ਤੋਂ ਹੀ ਮਿਲ ਗਿਆ ਸਭ ਕੁਝ।
ਟੋਟਲੀ ਸਮਾਨ।
ਟੋਟਲੀ ਚੀਜ਼ ਆਪਾਂ ਨੂੰ ਇੱਕ ਜਗ੍ਹਾ ਤੋਂ ਮਿਲ ਗਈ ਹੈ ਜੀ।
ਠੀਕ ਹੈ ਬਾਈ, ਠੀਕ ਹੈ। ਤੇ ਇੱਧਰ ਬਾਈ ਜਗ੍ਹਾ ਛੱਡੀ ਹੋਈ ਹੈ?
ਹਾਂਜੀ ਹਾਂਜੀ। ਇੱਧਰ ਆਪਾਂ ਪਲਾਟ ਇਹ ਦੁਬਾਰਾ ਲਿਆ ਸੀਗਾ, ਇਹ ਵੀ ਕਵਰ ਕਰਿਆ ਜੀ ਹੁਣ।
ਅੱਛਾ, ਉਧਰ ਗੈਰੇਜ ਵਗੈਰਾ ਬਣਾਤਾ।
ਹਾਂਜੀ ਹਾਂਜੀ।
ਤੇ ਇਹ ਦਿਖਾ ਦਿਓ ਬਾਈ। ਤੇ ਇੱਕ ਚੀਜ਼ ਹੋਰ ਹੈ ਬਾਈ, ਹੈ ਨਾ, ਕੋਠੀ ਦਾ ਏਰੀਆ ਆਪਣਾ ਬਣ ਗਿਆ 150 ਗਜ, 1250 ਥੱਲੇ, ਜਿੰਨਾ ਕੁ ਆਪਾਂ ਨੂੰ ਚਾਹੀਦਾ ਹੁੰਦਾ ਛੋਟੇ ਪਰਿਵਾਰ ਵਾਸਤੇ।
ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ।
ਉੱਪਰ ਵਾਲਾ ਪੋਰਸ਼ਨ ਤੇ ਕਿੰਨਾ ਕੁ ਹੈ,
ਉੱਪਰ ਵਾਲਾ 700 ਫੁੱਟ ਏਰੀਆ ਜੀ।
ਕਿੰਨੇ ਰੂਮ ਹੈ ਉੱਪਰ,
ਉੱਪਰ ਇੱਕ ਰੂਮ ਆ ਜੀ, ਇੱਕ ਸਟੋਰ ਹੈਗਾ।
ਆਪਾਂ ਉਹ ਦਿਖਾਵਾਂਗੇ ਬਾਈ।
ਹਾਂਜੀ
ਹੁਣ ਆਪਾਂ ਬਾਈ ਡਰਾਇੰਗ ਰੂਮ ਵੀ ਦਿਖਾਤਾ, ਇੱਧਰ ਕਿਚਨ ਸੀਗਾ, ਇਹ ਤੁਸੀਂ ਵੱਡਾ ਕਰਤਾ, ਇੱਥੇ ਵਾਸ਼ ਬੇਸਿਨ ਏਰੀਆ ਦਿੱਤਾ, ਉੱਧਰ ਇੱਕ ਡਰੈਸਿੰਗ ਤੇ ਬੈਡਰੂਮ ਨਾਲ ਅਟੈਚ ਕਰਤਾ ਵਾਸ਼ਰੂਮ। ਹੁਣ ਇੱਧਰੋਂ ਦਿਖਾਈਏ ਬਾਈ।
ਹਾਂਜੀ ਹਾਂਜੀ।
ਆਹ ਦੂਜਾ ਬਾਈ, ਇੱਥੇ ਬਾਈ ਸਿੰਪਲ ਸੀ ਪਹਿਲਾਂ, ਹੁਣ ਸਾਰੇ ਜਿਹੜਾ ਡਾਊਨ ਸੀਲਿੰਗ ਹੋ ਗਈ।
ਇਹ ਪਹਿਲਾਂ ਸਿੰਪਲ ਸੀਗਾ ਜੀ, ਹੁਣ ਟੋਟਲ ਡਾਊਨ ਸੀਲਿੰਗ ਹੋ ਗਈ।
ਠੀਕ ਹੈ, ਠੀਕ ਹੈ। ਤੇ ਛੱਤ ਬਾਈ ਕਾਹਦੀ ਹੈ ਇਹ ਉੱਪਰ?
ਛੱਤ ਆਰਸੀ ਲੈਂਟਰ ਹੈ ਜੀ।
ਅੱਛਾ, ਆਰਸੀ ਲੈਟਰ ਹੈ। ਕਿੰਨਾ ਟਾਈਮ ਹੋ ਗਿਆ ਪਹਿਲਾਂ ਬਣੇ ਨੂੰ ਇਹਨੂੰ?
ਇਹਨੂੰ ਬਣੇ ਨੂੰ 10-12 ਸਾਲ ਹੋ ਗਏ।
ਠੀਕ ਹੈ ਬਾਈ, ਠੀਕ ਹੈ।
ਹਾਂਜੀ
10-12 ਸਾਲ ਇਹਨੂੰ ਬਣੇ ਨੂੰ ਹੋ ਗਏ। ਉਸ ਤੋਂ ਬਾਅਦ ਹੁਣ ਇਹਨੂੰ ਆਪਣੇ ਨਵੇਂ ਤਰੀਕੇ ਨਾਲ, ਜਿਵੇਂ ਵਾਸ਼ ਨਾਲ ਉਹ ਅੱਜ ਕੱਲ੍ਹ ਦੇਖਦੇ ਹਾਂ ਆਪਾਂ ਡਰੈਸਿੰਗ ਤੇ ਵਾਸ਼ਰੂਮ ਅਟੈਚ ਨੇ, ਉਹ ਉਦਾਂ ਤੁਸੀਂ ਅਟੈਚ ਕਰਤੇ, ਜਿਹੜਾ ਪਿੱਛੇ ਓਪਨ ਏਰੀਆ ਸੀ ਉਹਨੂੰ ਵਰਤੋਂ 'ਚ ਲਿਆਂਦਾ।
ਹਾਂਜੀ ਹਾਂਜੀ। ਅਟੈਚ ਹੁੰਦੇ ਆ ਜੀ। ਹਾਂਜੀ, ਵਰਤੋਂ ਚ ਲਿਆਂਦਾ ਜੀ।
ਇੱਧਰ ਬਾਈ ਕੀ ਰੱਖਿਆ?
ਇੱਧਰ ਬਾਥਰੂਮ ਆ ਜੀ।
ਠੀਕ ਹੈ, ਠੀਕ ਹੈ। ਜਿਵੇਂ ਇੱਧਰ ਆ ਗਈ ਬਾਈ, ਆਹ ਦੇਖੋ ਬਹੁਤ ਸੋਹਣੇ ਤਰੀਕੇ ਨਾਲ ਬਾਈ ਹੋਰਾਂ ਨੇ ਇੱਧਰ ਵੀ ਟਾਇਲ ਵਗੈਰਾ ਚਾੜੀ ਹੈ ਨਾ।
ਹਾਂਜੀ। ਇੱਧਰ ਇਹ ਕੰਮ ਚੱਲੀ ਜਾਂਦਾ ਜੀ ਟਾਇਲ ਦਾ।
ਠੀਕ ਹੈ, ਠੀਕ ਹੈ ਬਾਈ।
ਹਾਂਜੀ
ਤੇ ਡਾਊਨ ਸੀਲਿੰਗ ਹੋ ਗਈ ਦੋਸਤੋ, 1250 ਸਕੁਅਰ ਫੁੱਟ ਦਾ ਇਹ ਥੱਲੇ ਵਾਲਾ ਪਲਾਨ ਆ ਜਿਹੜਾ ਉਹ ਤੁਸੀਂ ਦੇਖ ਲਿਆ। ਉੱਪਰ ਚੱਲੀਏ ਬਾਈ, ਦਿਖਾਈਏ।
ਹਾਂਜੀ, ਉੱਪਰ ਵੀ।
ਆ ਜਾਓ ਬਾਈ, ਦਿਖਾਉਣੇ ਆ। ਤੇ ਇਹਦੇ ਨਾਲ ਬਾਈ ਆਪਾਂ ਆਹ ਜ਼ਰੂਰ ਲਾਵਾਂਗੇ। ਆਹ ਦਿਖਾ ਦਿਓ ਬਾਈ, ਆਹ ਦਿਖਾ ਦਿਓ। ਇੱਦਾਂ ਬਣ ਕੇ ਤਿਆਰ ਹੋਣੀ ਹੈ ਜੀ ਕੋਠੀ। ਆਹ ਫਰੰਟ ਦੇ ਉੱਤੇ ਟਾਇਲ ਵਗੈਰਾ ਸਾਰੇ ਦੇ ਉੱਤੇ ਲੱਗਣੀ ਹੈ। ਤੇ ਜਦੋਂ ਫਾਈਨਲ ਲੁੱਕ ਆ ਗਈ ਤਾਂ ਆਹ ਲੁੱਕ ਆਉਣੀ ਹੈ ਇਹਦੇ 'ਚ। ਪਹਿਲਾਂ ਵਾਲੀ ਫੋਟੋ ਆਪਾਂ ਜ਼ਰੂਰ ਨਾਲ ਲਾਵਾਂਗੇ ਨਾ ਬਾਈ।
ਹਾਂ,
ਆਹ ਪੋਰਸ਼ਨ ਦਿਖਾ ਦਿੰਦੇ ਆ ਬਾਈ। ਤੇ ਬਾਈ ਵਧੀਆ ਤਰੀਕੇ ਨਾਲ ਡਿਜ਼ਾਈਨ ਕਰਾਇਆ ਹੋਇਆ ਘਰ ਹੈ, ਜਿੰਨਾ ਕੰਮ ਹੋ ਗਿਆ ਆਪਾਂ ਉਹ ਵੀ ਦਿਖਾਤਾ ਤੁਹਾਨੂੰ, ਕਿਹੜੀ ਕਿਹੜੀ ਇਹਦੇ 'ਚ ਕੁਆਲਿਟੀ ਦੀ ਚੀਜ਼ ਵਰਤੀ ਉਹ ਵੀ ਆਪਾਂ ਤੁਹਾਨੂੰ ਦੱਸਿਆ ਹੈ ਨਾ। ਤੇ ਇੱਥੇ ਬਾਈ ਕਿਵੇਂ ਕੁਛ ਸੀਗਾ ਪਹਿਲਾਂ,
ਇਸ ਤਰ੍ਹਾਂ ਹੀ ਸੀਗਾ ਜੀ ਪਹਿਲਾਂ। ਇਹ ਆਪਣਾ ਆਹ ਬੈੱਡਰੂਮ ਐਸੀ ਬਿਲਕੁਲ ਐਵੇਂ ਹੀ ਸੀਗਾ ਜੀ ਜਿਵੇਂ ਹੈਗਾ ਗਾ ਜੀ।
ਉਹ ਗਲਾਈਆਂ ਵਗੈਰਾ ਬਾਅਦ ਚ ਦਿੱਤੀਆਂ, ਉੱਪਰ ਸੀਗਾ ਇੱਥੋਂ।
ਹਾਂ, ਇਹ ਓਪਨ ਸੀਗਾ ਜੀ, ਇਹ ਆਪਾਂ ਹੁਣ ਦਿੱਤਾ ਗਾ।
ਠੀਕ ਹੈ।
ਆਰਚਾਂ ਵਗੈਰਾ ਹੁਣ ਬਣਾਈਆਂ ਜੀ।
ਇਹਦੀ ਵੀ ਵਿੰਡੋ ਚੇਂਜ ਕਰੋਗੇ ਬਾਈ?
ਹਾਂ, ਇਹਦੀ ਵਿੰਡੋ ਵੀ ਚੇਂਜ ਹੋਣੀ ਹੈ, ਇਹ ਪੂਰਾ ਫੁੱਲ ਟਫਨ ਲੱਗਣਾ ਜੀ।
ਠੀਕ ਹੈ, ਠੀਕ ਹੈ,
ਤੇ ਇੱਕ ਇਹ ਆਪਾਂ ਇਹ ਬੰਦ ਕਰਿਆ ਜੀ, ਇਹ ਪਹਿਲਾਂ ਓਪਨ ਸੀਗਾ ਜੀ।
ਠੀਕ ਹੈ ਬਾਈ, ਠੀਕ ਹੈ। ਅੱਛਾ, ਆਹ ਏਰੀਆ ਓਪਨ ਸੀ, ਇਹਨੂੰ ਤੁਸੀਂ ਬੰਦ ਕਰਤਾ।
ਹਾਂਜੀ, ਇਹ ਓਪਨ ਸੀਗਾ ਜੀ, ਇਹ ਬੰਦ ਕਰਿਆ ਜੀ।
ਠੀਕ ਹੈ ਬਾਈ, ਇੱਧਰੋਂ ਜਾਲੀ ਵਗੈਰਾ ਲਾਤੀ ਹੈ ਨਾ।
ਤੇ ਹਾਂਜੀ ਹਾਂਜੀ। ਇੱਕ ਆਹ ਰੂਮ ਆ ਜੀ ਆਪਣਾ ਇੱਧਰ। ਇਹ ਪਹਿਲਾਂ ਹਾਂਜੀ ਹਾਂਜੀ।
ਆਹ ਬਰਾਂਡੇ ਦਾ ਕੰਮ ਲਓਗੇ ਇਹ ਤੋਂ ਤਾਂ ਨਾ ਬਾਈ ਇੱਕ।
ਇੱਥੇ ਪਹਿਲਾਂ ਕਿਚਨ ਸੀਗੀ ਜੀ ਇੱਥੇ।
ਠੀਕ ਹੈ,
ਇਹ ਆਪਾਂ ਕਿਚਨ ਖਤਮ ਕਰਕੇ ਜੀ ਇੱਧਰੋਂ ਪੂਰਾ ਰੂਮ ਬਣਾ ਲਿਆ, ਸਟੱਡੀ ਰੂਮ ਕਹਿ ਲਓ ਜਾਂ ਕੋਈ ਰੂਮ ਕਹਿ ਲਓ ਵੈਸੇ।
ਠੀਕ ਹੈ। ਇੱਕ ਸਟੱਡੀ ਰੂਮ ਕੱਢਤਾ। ਹਾਂ ਹਾਂ ਹਾਂ, ਛੋਟਾ ਜਿਹਾ ਨਾ ਬਾਈ।
ਹਾਂਜੀ ਹਾਂਜੀ, ਛੋਟਾ ਜਿਹਾ ਜੀ।
ਤੇ ਦੋਸਤੋ ਕਿਵੇਂ ਲੱਗਿਆ ਡਿਜ਼ਾਈਨ ਤੁਹਾਨੂੰ ਇਹ ਸਾਰਾ?
ਤੇ
ਉੱਪਰ ਬਾਈ ਹੋਰਾਂ ਦਾ ਕਹਿਣਾ ਉਹਦੇ ਇੱਕ ਵਾਰੀ ਤੁਹਾਨੂੰ ਦੁਬਾਰੇ ਸਮਝਾ ਦਈਏ।
ਹਾਂਜੀ
ਜਿਹੜਾ ਆਹ ਕਮਰਾ ਹੈ ਇਹ ਸੀਗਾ, ਆਹ ਏਰੀਆ ਸਾਰਾ ਓਪਨ ਸੀ ਤੇ ਇੱਥੇ ਵੀ ਓਪਨ ਸੀ।
ਹਾਂਜੀ।
ਇੱਥੇ ਬਾਈ ਹੋਰਾਂ ਨੇ ਕੰਧ ਲਾ ਕੇ ਇਹ ਚੀਜ਼ ਨੂੰ ਵਰਤੋਂ ਚ ਲਿਆਂਦਾ। ਬਰਾਂਡਾ ਸੀ ਪਹਿਲਾਂ ਇਹ, ਤੇ ਇੱਧਰ ਇੱਕ ਬਰਾਂਡਾ ਕਵਰ ਹੋ ਗਿਆ ਤੇ ਇੱਧਰ ਬਾਈ ਰੂਮ ਕੱਢਤਾ, ਪਹਿਲਾਂ ਸੀਗੀ ਕਿਚਨ ਹਨਾ, ਤੇ ਵਾਸ਼ਰੂਮ ਅਟੈਚ ਹੈਗਾ ਉੱਪਰ?
ਹਾਂਜੀ ਹਾਂਜੀ ਹਾਂਜੀ। ਉੱਪਰ ਬਾਥਰੂਮ ਅਟੈਚ ਨਹੀਂ ਹੈਗਾ, ਇਹਦੇ ਸਾਹਮਣੇ ਆ ਬਿਲਕੁਲ ਆਪੋਜ਼ਿਟ।
ਅੱਛਾ, ਨਾਲ ਕਮਰੇ ਦੇ ਨਾਲ ਅਟੈਚ ਹੈਗਾ, ਖੁੱਲ੍ਹੇ 'ਚ ਹੈ ਨਾ।
ਹਾਂ, ਇਹ ਓਪਨ ਚ ਆ ਗਿਆ ਜੀ।
ਠੀਕ ਹੈ ਬਾਈ। ਤੇ ਦੋਸਤੋ ਕਿਵੇਂ ਲੱਗਿਆ ਡਿਜ਼ਾਈਨ ਬਾਈ?
ਹਾਂਜੀ।
ਉੱਪਰ ਵਾਲੇ ਪੋਰਸ਼ਨ ਤੇ ਰਹਿੰਦੀ ਹੈ, ਦਿਖਾ ਦਿਓ ਬਾਈ।
ਇਹ ਥੋੜਾ ਪਿੱਛੇ ਤੋਂ ਵੀ ਆਪਾਂ ਚੇਂਜ ਕੀਤਾ ਜੀ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ, ਆ ਜਾਓ ਜੀ।
ਇੱਥੇ ਟਾਇਲ ਵਗੈਰਾ ਰਹਿੰਦੀ ਹੈ ਲੱਗਣ ਵਾਲੀ ਹੈ ਨਾ?
ਹਾਂਜੀ, ਇੱਥੇ ਰਹਿੰਦੀ ਹੈ ਜੀ, ਇਹ ਵੀ ਲੱਗਣੀ ਹੈ ਜੀ ਟਾਇਲ, ਇਹਦੇ ਉੱਪਰਲੇ ਇਹਦੇ ਵੀ ਟਾਇਲ ਲੱਗਣੀ ਹੈ ਸਾਰੀ।
ਠੀਕ ਠੀਕ ਹੈ ਬਾਈ, ਠੀਕ ਹੈ।
ਉੱਪਰ ਇਹਦੇ ਪਹਿਲਾਂ ਨਾ ਜੀ ਆਪਣੇ ਲੋਹੇ ਦੀਆਂ ਗਰਿੱਲਾਂ ਸੀਗੀਆਂ ਜੀ।
ਅੱਛਾ ਬਾਈ, ਠੀਕ ਹੈ, ਠੀਕ ਹੈ।
ਹਾਂਜੀ। ਇਹ ਵੀ ਆਪਾਂ ਬਾਅਦ ਚ ਜਾਲੀ ਵਗੈਰਾ ਲਿਆ ਕੇ ਲਾਈ ਹੈਗੀ।
ਜਿਵੇਂ ਬਾਈ ਹੁਣ ਅੱਜ ਕੱਲ੍ਹ ਚੱਲ ਰਿਹਾ, ਹੁਣ ਇੱਥੇ ਲੋਹੇ ਦੀਆਂ ਗਰਿੱਲਾਂ ਤੁਸੀਂ ਲਾ ਕੇ ਜਾਲੀ ਲਾਤੀ ਹੈ ਨਾ, ਕਿਉਂਕਿ ਟ੍ਰੈਂਡ ਦੇ ਹਿਸਾਬ ਨਾਲ ਜਿਵੇਂ ਕਲਾਸਿਕ ਲੁੱਕ ਬਣਾਈ ਹੈ ਤੁਸੀਂ ਬਾਹਰੋਂ, ਉਦਾਂ ਆਪਾਂ ਸਾਰੀ ਚੀਜ਼ ਉਦਾਂ ਹੀ ਸ਼ੂਟ ਕਰਦੀ ਸਾਰੀ ਤੇ ਲਾਈ ਹੈ, ਬੈਕ ਸਾਈਡ ਵੀ ਤੇ ਮੂਹਰੇ ਵੀ ਹੈ ਨਾ।
ਹਾਂਜੀ ਹਾਂਜੀ। ਬਾਹਰੋਂ ਹੀ। ਹਾਂਜੀ ਹਾਂਜੀ।
ਲੱਗਿਆ ਤੁਹਾਨੂੰ ਡਿਜ਼ਾਈਨ, ਵੀਡੀਓ ਨੂੰ ਸ਼ੇਅਰ ਕਰਨਾ ਜੀ ਤੇ ਬਾਈ ਹੋਰਾਂ ਨਾਲ ਕੀਤੀ ਹੋਈ ਗੱਲਬਾਤ, ਕਿਉਂਕਿ ਦੋਸਤੋ 1250 ਏਰੀਆ ਪਹਿਲਾਂ ਸੀਗਾ, 600 ਉੱਪਰ ਸੀ, 1800 ਏਰੀਆ ਨੂੰ ਥੋੜੀ ਮੋਟੀ ਪਾਰਟੀਸ਼ਨਾਂ ਨਾਲ ਹੀ ਬਾਈ ਚੇਂਜ ਕਰਤਾ ਤੁਸੀਂ, ਫਰੰਟ ਸਾਰਾ ਚੇਂਜ ਹੋ ਗਿਆ, ਵਿੱਚੋਂ ਕੋਈ ਕੰਧ ਚੱਕ ਕੇ ਇੱਧਰ ਲਾਤੀ, ਇੱਧਰ ਲਾਤੀ, ਤੇ ਨਾਲੇ ਬਾਈ ਹੁਣ ਦੇ ਹਿਸਾਬ ਨਾਲ ਡਿਜ਼ਾਈਨ ਵੀ ਸੋਹਣਾ ਕੀਤਾ।
ਚੇਂਜ ਹੋ ਗਿਆ ਪੂਰਾ। ਹਾਂ, ਹਾਂਜੀ ਹਾਂਜੀ। ਇੱਧਰ ਲਾਤੀ, ਹਾਂਜੀ।